ਸਰ, ਸਾਡਾ ਜਿਹੜਾ ਮੇਨ ਜਿਹੜਾ ਮੁੱਦਾ ਹੈਗਾ, ਅਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਅਸੀਂ, ਉਹ ਨਸ਼ੇ ਦੇ ਵਿਰੁੱਧ ਜੀ। ਤੇ ਅਸੀਂ ਸਕੂਲਾਂ ਵਿੱਚ ਵੀ ਜਾਵਾਂਗੇ, ਜਿਸ ਤਰ੍ਹਾਂ ਕਿ ਬੱਸ ਸਟੈਂਡ ਹੈਗੇ, ਰੇਲਵੇ ਸਟੇਸ਼ਨ ਹੈਗੇ ਜੀ, ਉੱਥੇ ਅਸੀਂ ਜਾਵਾਂਗੇ, ਉੱਥੇ ਲੋਕਾਂ ਨੂੰ ਅਸੀਂ ਨਸ਼ੇ ਦੇ ਵਿਰੁੱਧ ਜਾਗਰਤ ਕਰਾਂਗੇ। ਤੇ ਜਿਹੜੇ ਸਾਡੇ ਆਪਣਾ ਕਾਲਜ ਨੇ, ਉੱਥੇ ਵੀ ਜਾਵਾਂਗੇ ਅਸੀਂ, ਤੇ ਕਾਲਜਾਂ ਦੇ ਵਿੱਚ ਅਸੀਂ ਆਪਣਾ ਸੰਦੇਸ਼ ਦੇਵਾਂਗੇ। ਔਰ ਜਿਹੜੇ ਅਸੀਂ ਰਾਜਨੀਤਿਕ ਦੇ ਜਿਹੜੇ ਲੀਡਰ ਹੈਗੇ, ਉਹਨਾਂ ਨੂੰ ਵੀ ਉਹਨਾਂ ਦੇ ਕੋਲ ਵੀ ਜਾ- ਜਾਵਾਂਗੇ ਅਸੀਂ ਕਿ ਸਾਡਾ ਜਿਹੜਾ ਹੈ ਸਾਡੀ ਮਦਦ ਕੀਤੀ ਜਾਵੇ। ਤੇ ਅਸੀਂ ਆਪਣਾ ਇਸ ਮੁਹਿੰਮ ਵਿੱਚ ਜਿਹੜੀ ਜੀ ਅਸੀਂ ਮੁਹਿੰਮ ਸਟਾਰਟ ਕੀਤੀ ਹੈ, ਇਸ ਮੁਹਿੰਮ ਵਿੱਚ ਸਾਡੀ ਪ- ਜਿਹੜੀ ਪਠਾਨਕੋਟ ਦੀ ਜਨਤਾ ਹੈ, ਉਹ ਵੀ ਸਾਡਾ ਸਹਿਯੋਗ ਦੇਵੇ ਜੀ। ਸਰ, ਅਸੀਂ ਮੈਸੇਜ ਦੇਣਾ ਚਾਹੁੰਦੇ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਦੇਸ਼ ਦੀ ਇੱਕ ਰੀੜ੍ਹ ਦੀ ਹੱਡੀ ਹੁੰਦੀ ਹੈ। ਔਰ ਜਾਣਬੁੱਝ ਕੇ ਉਹ ਜਿਹੜੀ ਨੌਜਵਾਨ ਪੀੜ੍ਹੀ ਹੈ, ਇੱਕ ਤਾਂ ਪੈਸਿਆਂ ਦੀ ਜਿਹੜੀ ਬਰਬਾਦੀ ਕਰਦੀ ਪਈ ਹੈ। ਉਹ ਜਿਹੜਾ ਅ, ਜਿਹੜਾ ਸਾਡਾ ਇੱਕ ਸਿਹਤ ਹੈ, ਉਹ ਸਾਡਾ ਇੱਕ ਅਣਮੁੱਲਾ ਅੰਗ ਹੈ ਜੀ, ਠੀਕ ਹੈ ਜੀ। ਉਹ ਇਸ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਕਰ ਰਹੇ ਜੀ, ਤੇ ਜਿਹੜਾ ਕਿ ਸਮਾਜ ਦੇ ਵਿੱਚ ਇੱਕ ਬਹੁਤ ਹੀ ਬੁਰਾ ਅਸਰ ਪੈਂਦਾ ਜੀ। ਸਰ, ਸਾਡਾ ਜਿਹੜਾ ਪ੍ਰਯਾਸ ਹੈ ਸਾਡਾ ਐਂਟੀ ਡਰੱਗਸ ਦਾ ਐਸੋਸੀਏਸ਼ਨ ਵੱਲੋਂ, ਅਸੀਂ ਚਾਹੁੰਦੇ ਹਾਂ ਕਿ ਕੁਛ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ, ਉਹਨਾਂ ਦੀਆਂ ਕਮੀਆਂ ਹੁੰਦੀਆਂ ਜਿਹੜੀਆਂ, ਕਿਉਂਕਿ ਉਹ ਉਹਨਾਂ ਨੂੰ ਜਿਸ ਤਰ੍ਹਾਂ ਬੱਚਾ ਛੋਟਾ ਹੁੰਦਾ ਹੈ ਤੇ ਉਹਨਾਂ ਨੂੰ ਉਹ ਗਾਈਡੈਂਸ ਨਹੀਂ ਦਿੰਦੇ ਜੀ, ਠੀਕ ਹੈ ਜੀ। ਅਸੀਂ ਸਕੂਲਾਂ ਵਿੱਚ ਵੀ ਜਾਂਦੇ ਪਏ ਹਾਂ ਤੇ ਉਹਦੇ ਵਿੱਚ ਇੱਕ ਸਾਨੂੰ ਬਹੁਤ ਹੀ ਇੱਕ ਕਮਜ਼ੋਰੀ ਮਹਿਸੂਸ ਹੁੰਦੀ ਹੈ ਕਿ ਜਿਸ ਤਰ੍ਹਾਂ ਛੋਟਾ ਬੱਚਾ ਹੁੰਦਾ ਹੈ, ਉਸ ਨੂੰ ਉਹ ਇੱਕ ਤਾਂ ਗਾਈਡੈਂਸ ਨਹੀਂ ਮਿਲਦੀ। ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਅੱਜ ਇੱਕ ਬਹੁਤ ਹੀ ਵੱਡਾ ਇੱਕ ਸ਼ਰਮਸ਼ਾਰ ਸਾਨੂੰ ਥੋੜ੍ਹਾ ਮਹਿਸੂਸ ਹੁੰਦਾ ਹੈ ਕਿ ਜਿਹੜਾ ਅਧਿਆਪਕ ਹੈ, ਉਹ ਬੱਚੇ ਨੂੰ, ਜੇ ਕੋਈ ਬੱਚਾ ਕੋਈ ਗਲਤੀ ਕਰਦਾ ਹੈ ਤਾਂ ਉਹ ਅਧਿਆਪਕ ਉਹਨੂੰ ਥੋੜ੍ਹੀ ਕੋਈ ਥੱਪ ਝਾੜ ਕੁਛ ਕਰ ਦਿੰਦਾ ਹੈ, ਤਾਂ ਕੀ ਹੁੰਦਾ ਕਿ ਜਿਹੜੇ ਲੋਕੀ ਜਿਹੜੇ ਜਿਹੜੇ ਉਹ ਆ ਜਾਂਦੇ ਨੇ, ਤਾਂ ਉਹ ਜਿਹੜਾ ਟੀਚਰ ਹੈਗਾ, ਠੀਕ ਹੈ ਜੀ, ਉਸ ਟੀਚਰ ਜਿਹੜੇ ਕਲਾਸ ਦੇ ਵਿੱਚ ਬੱਚੇ ਹੁੰਦੇ ਨੇ ਜਾਂ ਅਧਿਆਪਕਾਂ ਸਾਹਮਣੇ ਉਸ ਟੀਚਰ ਨੂੰ ਉਹ ਕੁਛ ਮਾੜਾ ਚੰਗਾ ਬੋਲੇ ਜਾਂਦਾ ਹੈ, ਉਹਦੇ 'ਚ ਵੀ ਬਹੁਤ ਅਸਰ ਜੀ, ਗਲਤ ਅਸਰ ਪੈਂਦਾ ਪਿਆ, ਕਿਉਂਕਿ ਟੀਚਰਾਂ ਤੇ ਹੱਥ ਤੇ ਬੰਨ੍ਹਤੇ, ਠੀਕ ਹੈ ਜੀ। ਔਰ ਅਸੀਂ ਪਰਿਵਾਰਕ ਜਿਹੜੇ ਮੈਂਬਰਾਂ ਦੇ ਬਾਰੇ ਵੀ ਕੋਈ ਅ, ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਮੇਰਾ ਇੱਕ ਸ- ਸੰਦੇਸ਼ ਜਿਹੜਾ ਮੈਂ ਸਕੂਲਾਂ ਦੇ ਵਿੱਚ ਜਾਂਦਾ ਤੇ ਇਹ ਸੰਦੇਸ਼ ਮੈਂ ਵੀ ਅ, ਜ਼ਰੂਰ ਦੇਣਾ ਹੁੰਦਾ ਕਿ ਜਿਹੜਾ ਇੱਕ ਨੌਜਵਾਨ ਪੀੜ੍ਹੀ ਹੈ ਜਿਹੜੀ, ਠੀਕ ਹੈ ਜੀ, ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਇੱਕ ਅ, ਨ- ਨਸ਼ੇ ਦੇ ਲਤ ਵਿੱਚ ਜਿਸ ਤਰ੍ਹਾਂ ਆਪਣਾ ਪੈ ਰਹੀ ਹੈ, ਔਰ ਅੱਜ ਕੱਲ੍ਹ ਦਾ ਜਿਹੜਾ ਯੁੱਗ ਹੈ ਜਿਹੜਾ, ਜਾਂ ਇੱਕ ਜਾਂ ਦੋ ਬੱਚੇ ਹੈਗੇ ਜੀ, ਇੱਕ ਜਾਂ ਦੋ ਬੱਚੇ ਹੈਗੇ ਜੀ, ਤੇ ਜਿਹੜੇ ਮਾਤਾ ਪਿਤਾ ਉਹਨਾਂ ਦੇ ਉਹ ਸਮਝਦੇ ਕਿ ਸਾਡਾ ਇਹ ਬੱਚਾ ਬੁਢਾਪੇ ਵਿੱਚ ਸਾਡਾ ਸਹਾਰਾ ਬਣੇਗਾ, ਪਰ ਨਹੀਂ, ਅੱਜ ਸਾਨੂੰ ਦੇਖਣ 'ਚ ਮਿਲਦਾ ਪਿਆ ਕਿ ਇਹ ਉਲਟ ਹੁੰਦਾ ਪਿਆ ਕਿ ਜਿਹੜੀ ਨੌਜਵਾਨ ਪੀੜ੍ਹੀ ਜੇ ਨਸ਼ੇ ਦੇ ਲਤ ਵਿੱਚ ਪੈ ਰਹੀ ਹੈ, ਉਹ ਜਿਹੜੇ ਉਹਦੇ ਮਾਤਾ ਪਿਤਾ ਉਹੀ ਉਹਨਾਂ ਦਾ ਸਹਾਰਾ ਬਣਦੇ ਪਏ ਜੀ। ਠੀਕ ਹੈ, ਜੇ ਕੱਲ੍ਹ ਨੂੰ ਕੁਝ ਹੋ ਜਾਂਦਾ ਹੈ ਤਾਂ ਉਸ ਪਰਿਵਾਰ ਦੀ ਜਿਹੜੀ ਹੁੰਦੀ ਕਮਰ ਉਹ ਟੁੱਟ ਜਾਂਦੀ ਹੈ ਜੀ। ਇਹ ਅਸੀਂ ਇੱਕ ਥੋੜ੍ਹਾ ਜਿਹਾ ਇੱਕ ਨਿਚੋੜ ਕੱਢਿਆ ਜੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.